ਨਿਤਿਨ ਜੋਸ਼ੀ ਸਟੇਜ ਤੇ ਪਹੁੰਚਣ। ਨਿਤਿਨ ਜੋਸ਼ੀ ਜੀ।
साधु संत कहाते हैं, दुनिया को तज बैठ बनाने अपना शोक कमाते हैं।
उधर हो जा, ਉਹਨਾਂ ਨੂੰ ਦੀਂਹਦਾ ਨਹੀਂ ਹੈਗਾ, ਉੱਧਰ ਆ ਜਾ, ਉੱਧਰਲੀ ਸਾਈਡ ਆ ਜਾ।
दुनिया के मोतबर, दुनिया का
ਦੇਖੋ ਯਾਰ, ਤੁਸੀਂ ਬਣਾਉਣੀ ਕਿਉਂ?
और
आप कौन है और कहाँ से पधारे हैं?
मुनि, मैं इसका क्या जवाब दूं?
ਬੇਟੇ ਨਾ ਪੁੱਤ।
तुम्हारे सवाल ही दुनिया से निराले हैं।
आखिर आपका नाम और कोई रहने का मुकाम?
फकीरों का क्या नाम, जहां देखा वहीं कर लिया विश्राम।
फिर यहाँ किस लिए दर्शन दिए?
भिक्षा के लिए।
मेरे अहोभाग्य।
ਓਏ ਚੁੱਪ ਕਰ ਜਾਓ।
जो कंदमूल उपस्थित है, ग्रहण कीजिए।
भिक्षा तो पी ले लूंगा, पहले अपना नाम और पता बता दीजिए।
भगवान, सीता मेरा नाम है और मिथिलापुरी पैदाइशी मुकाम है। श्री रामचंद्र की अर्धांगिनी और महाराज जनक की दुलारी हूँ। पिता की आज्ञा से मेरे स्वामी चौदह वर्षों के लिए वनों में आए हैं और उनकी सेवा के लिए मैं भी उनके साथ यहाँ पधारी हूँ। मेरे सेवक लक्ष्मण जी जो मेरी सौतेली सास के जाए हैं, वह भी मेरे साथ आए हैं। तेरह साल से इन वनों में भ्रमण कर रहे हैं और आप जैसे महात्माओं से उपदेश श्रवण कर रहे हैं। इस वन के तमाम ऋषि मुनियों की हम पर बड़ी मेहरबानी है और यही हमारी छोटी सी कहानी है। आइए महाराज, कंदमूल स्वीकार कीजिए।
आनंद रहो सुंदरी, सौभाग्यवती
परंतु देवी, तुम दूर से ही भिक्षा दिखाती हो, आगे क्यों नहीं आती हो?
लीजिए महाराज, थोड़ा आगे आकर ही भिक्षा दे के चलती हूँ।
सन्यासी लोग कभी भी भिक्षा नहीं दिया करते। यदि कुछ लेना चाहती हो तो इस रेखा से बाहर आके दो।
क्षमा कीजिए महाराज, मैं बाहर नहीं आ सकती।
हाँ हाँ, हम जानते हैं तुमने डमरू ने मना कर दिया है, परंतु देवी साधुओं से बनना मकसूद है। अलख निरंजन। संत जिनके द्वार पे आ जाते हैं, ईश्वर भी उनके अनुकूल होते हैं।
महाराज, आपने सत्य कहा, परंतु लक्ष्मण का कहा मानना बुरा है।
उषा देवी, यदि तुम्हारी यही इच्छा है तो लो हम चलते हैं।
नहीं महाराज, जाइए नहीं। द्वार से साधुओं को खाली हाथ लौटाना महापाप है। लीजिए महाराज, रेखा से बाहर आकर ही आपको भिक्षा दे जाती हूँ।
ਬਹੁਤ ਬਿਹਤਰੀਨ ਸੀ। ਰਾਵਣ ਦਾ ਪਾਠ ਪਲੇ ਕਰ ਰਹੇ ਨੇ ਸਾਡੇ ਕਲੱਬ ਦੇ ਬੇਨਤੀ ਸਾਬਕਾ ਪ੍ਰਧਾਨ ਨਗਰ ਕੌਂਸਲ ਚੌਧਰੀ ਸਰਦਾਰ ਸਿੰਘ ਸੋਨੀ। ਇਸ ਤੋਂ ਸਰ ਰਾਵਣ ਨੂੰ ਰਾਵਣ ਜਥੇ ਦੇ ਸਿੰਘਾਂ ਨੂੰ।
ਪਤਾ ਕਿਸੇ ਨੂੰ ਅੱਜ ਦਾ ਅੱਜ ਕੀ ਪ੍ਰਸੰਗ ਹੈ? ਅੱਜ ਦਾ ਕੀ ਪ੍ਰਸੰਗ ਹੈ? ਅੱਜ ਦੀ ਜਿਹੜੀ ਨਾਈਟ ਹੈ, ਇਹਦੇ ਵਿੱਚ ਭਰਤ ਮਿਲਾਪ ਦਾ ਸੀਨ ਦਿਖਾਇਆ ਜਾਣਾ। ਜਦੋਂ ਸ਼੍ਰੀ ਰਾਮਚੰਦਰ ਜੀ ਨੂੰ ਚੌਦਾਂ ਸਾਲਾਂ ਦਾ ਬਨਵਾਸ ਦੇ ਦਿੱਤਾ ਜਾਂਦਾ, ਤਾਂ ਉਹਨਾਂ ਦੇ ਪਿਤਾ, ਜਿਨ੍ਹਾਂ ਦੀ ਕਿ ਉਸ ਦਾ ਆਪਣੇ ਪੁੱਤਰ ਦਾ ਵਿਛੋੜਾ ਨਾ ਸਹਿੰਦੇ ਹੋਏ ਉਹ ਆਪਣੀ ਜਾਨ ਕੁਰਬਾਨ ਕਰ ਦਿੰਦੇ ਆ, ਤੇ ਜਦੋਂ ਉਹਨਾਂ ਦੇ ਭਰਾ ਭਰਤ ਜੀ ਨੂੰ ਪਤਾ ਲੱਗਦਾ ਤੇ ਉਹ ਆਪਣੇ ਭਰਾ ਰਾਮਚੰਦਰ ਜੀ ਨੂੰ ਮਨਾਉਣ ਦੇ ਲਈ ਉਹਨਾਂ ਦੇ ਪਿੱਛੇ ਜਾਂਦੇ ਆ ਔਰ ਬੜੀਆਂ ਉੱਥੇ ਜਾ ਕੇ ਆਪਸ ਦੇ ਵਿੱਚ ਜਿਹੜੇ ਅੱਜ ਸੀਨ ਦਿਖਾਏ ਜਾਣੇ ਆ, ਇੱਕ ਭਰਾ ਭਰਾ ਦਾ ਪਿਆਰ ਦਿਖਾਇਆ ਜਾਣਾ ਕਿ ਕਿਸ ਤਰੀਕੇ ਦੇ ਨਾਲ ਇੱਕ ਭਰਾ ਆਪਣੇ ਭਰਾ ਨੂੰ ਗਲ ਦੇ ਨਾਲ ਲਾਉਂਦਾ ਤੇ ਉਹਨੂੰ ਬੇਨਤੀ ਕਰਦਾ ਕਿ ਆਪਣਾ ਆ ਕੇ ਰਾਜ ਭਾਗ ਸੰਭਾਲੋ। ਤੇ ਦੂਜੇ ਪਾਸੇ ਸ਼੍ਰੀ ਰਾਮਚੰਦਰ ਜੀ, ਪਰ ਅੱਜ ਦਾ ਦਿਨ ਹੈ, ਕੱਲ ਦਿਖਾਤਾ ਸੀ, ਪਰ ਦਿਨ ਦਾ ਜਿਹੜਾ ਹੈ ਅੱਗੇ ਕਰ ਦਿਓ। ਅੱਛਾ, ਚਲੋ ਕੋਈ ਗੱਲ ਨਹੀਂ, ਪਰ ਮੈਂ ਕਹਿੰਦਾ ਜੀ ਇਹ ਸੀਨ ਕੱਲ ਦਿਖਾਤੇ, ਮੈਂ ਦੱਸ ਰਿਹਾ ਸੀ ਵੀ ਇਹ ਸੀਨ ਅੱਜ ਦੇ ਨੇ। ਔਰ ਸ਼੍ਰੀ ਰਾਮਚੰਦਰ ਜੀ ਉਹਨਾਂ ਨੂੰ ਕਹਿ ਦਿੰਦੇ ਆ ਕਿ ਮੇਰਾ ਧਰਮ ਜੋ ਮੇਰੇ ਪਿਤਾ ਨੇ ਹੁਕਮ ਦਿੱਤਾ ਕਿ ਚੌਦਾਂ ਸਾਲਾਂ ਦਾ ਮੈਂ ਬਨਵਾਸ ਕੱਟਣਾ ਤੇ ਮੈਂ ਆਪਣੇ ਧਰਮ ਤੇ ਰਹੂੰਗਾ, ਤੇ ਭਰਤ ਜੀ ਉਹਨਾਂ ਦੀਆਂ ਖੜਾਵਾਂ ਲੈ ਜਾਂਦੇ ਆ ਤੇ ਚੌਦਾਂ ਸਾਲ ਉਹਨਾਂ ਦੇ ਸਿੰਘਾਸਨ ਦੇ ਉੱਤੇ ਉਹ ਖੜਾਵਾਂ ਜਿਹੜੀਆਂ ਰੱਖ ਕੇ ਰਾਜ ਭਾਗ ਸੰਭਾਲਦੇ ਆ। ਔਰ ਇਸ ਦੇ ਪ੍ਰਸੰਗ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਕਿਸ ਤਰੀਕੇ ਦੇ ਨਾਲ ਭਰਾ ਦਾ ਆਪਸੀ ਪਿਆਰ ਤੇ ਇਹਦੇ ਨਾਲ ਨਾਲ ਹਰੇਕ ਬੰਦੇ ਦੇ ਉੱਤੇ ਆਪਣੇ ਕਰਤੱਵ ਕੀ ਨੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨੇ ਕਿੱਦਾਂ ਅੱਗੇ ਵਧਣਾ। ਇਸ ਤੋਂ ਇਲਾਵਾ ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਪਤਾ ਸਾਰਿਆਂ ਨੂੰ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਔਰ ਇਸ ਮੌਕੇ ਸਾਨੂੰ ਸਾਰੇ ਨੌਜਵਾਨਾਂ ਨੂੰ ਅੱਜ ਮੈਂ ਇਹ ਅਪੀਲ ਕਰਨੀ ਚਾਹੂੰਗਾ ਕਿ ਉਹਨਾਂ ਦੇ ਜਨਮ ਦਿਹਾੜੇ ਮੌਕੇ ਆਪਾਂ ਨੂੰ ਨਸ਼ਿਆਂ ਤੋਂ ਆਜ਼ਾਦੀ ਲੈਣ ਦੀ ਲੋੜ ਹੈ। ਔਰ ਜਿਸ ਤਰੀਕੇ ਦੇ ਨਾਲ ਬੜੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨਸ਼ਿਆਂ ਦਾ ਲੱਕ ਤੋੜਨ ਦੇ ਲਈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਵੱਲੋਂ ਛੇੜਿਆ ਗਿਆ ਤੇ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੇ ਮੈਨੂੰ ਲੱਗਦਾ ਕਿ ਇਸ ਕਰਨ ਦੇ ਨਾਲ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ, ਉਹ ਕਾਫੀ ਹੱਦ ਤੱਕ ਸਮਾਪਤ ਹੋ ਗਿਆ। ਔਰ ਜੇ ਇਹੀ ਕੰਮ ਪਿਛਲੀਆਂ ਸਰਕਾਰਾਂ ਕਰ ਲੈਂਦੀਆਂ ਤੇ ਜਿੰਨੀਆਂ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ, ਇਹ ਮੌਤਾਂ ਨਹੀਂ ਸੀ ਹੋਣੀਆਂ। ਸੋ ਇਸ ਲਈ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਵੀ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਜਿਨ੍ਹਾਂ ਨੇ ਸਾਡੀ ਖਾਤਰ ਇੱਕ ਨੌਜਵਾਨ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਫੰਦਿਆਂ ਨੂੰ ਚੁੰਮ ਲਿਆ, ਸਾਨੂੰ ਉਹਨਾਂ ਦੇ ਆਦਰਸ਼ਾਂ ਦੇ ਉੱਤੇ ਪਹਿਰਾ ਦੇ ਕੇ ਸਾਨੂੰ ਅੱਗੇ ਵਧਣਾ ਚਾਹੀਦਾ। ਔਰ ਅੱਜ ਦਾ ਜਿਹੜਾ ਦਿਹਾੜਾ, ਅੱਜ ਦੇ ਦਿਨ ਹੀ ਬੇਟੀ ਦਿਵਸ ਵੀ ਹੈ, ਪਤਾ ਸਾਰਿਆਂ ਨੂੰ, ਅੱਜ ਦਾ ਬੇਟੀ ਦਿਵਸ ਵੀ ਹੈ। ਇਸ ਲਈ ਮੈਂ ਜਿੰਨੇ ਵੀ ਇੱਥੇ ਸਾਡੀਆਂ ਭੈਣਾਂ ਆਈਆਂ ਨੇ, ਇਸ ਗੱਲ ਦੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਸੋ ਅੰਤ ਦੇ ਵਿੱਚ ਜਿੱਦਾਂ ਪ੍ਰਧਾਨ ਜੀ ਨੇ ਹੁਣੇ ਹੀ ਗੱਲ ਕੀਤੀ ਆ, ਇਹਦੇ ਲਈ ਜੋ ਵੀ ਇਹਨਾਂ ਦੀ ਜ਼ਰੂਰਤ ਹੈ, ਇਹਦੇ ਲਈ ਫੰਡ ਅਲੱਗ ਰੱਖਿਆ ਹੋਇਆ। ਮੈਂ ਸੋਹੀ ਜੀ ਨਾਲ ਉਹੀ ਗੱਲ ਕਰ ਰਿਹਾ ਸੀ, ਜੋ ਵੀ ਇਹਨਾਂ ਦਾ ਕੰਮ ਹੈ ਜੋ ਸਾਡਾ ਪੂਰਾ ਕਰਾ ਕੇ ਦੇਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਇੱਕ ਦੋ ਦਿਨਾਂ ਦੀ। ਔਰ ਮੈਂ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਨੂੰ ਇੱਕ ਵਾਰ ਫੇਰ ਬੋਲ ਸ਼੍ਰੀ ਪਤੀ ਰਾਮਚੰਦਰ ਮਹਾਰਾਜ ਕੀ ਧੰਨਵਾਦ।
ਬਈ ਜ਼ੋਰਦਾਰ ਤਾੜੀਆਂ ਮਾਰੋ ਜੀ। ਕਿਉਂਕਿ ਸਾਡੇ ਮੁੱਖ ਮਹਿਮਾਨ ਨੇ, ਤਾੜੀ ਵਿੱਚ ਸੰਘਰਸ਼ ਨਾ ਕਰਿਆ ਕਰੋ। ਆਓ ਆਪਾਂ ਸਾਰੇ ਰਲ ਮਿਲ ਕੇ ਪਾਇਲ ਦੀ ਡਿਵੈਲਪਮੈਂਟ ਜਿੱਥੇ ਵੀ ਹੋ ਸਕੇ ਕਰਨ ਦੀ ਕੋਸ਼ਿਸ਼ ਕਰੀਏ ਜੀ। ਮੈਂ ਹੁਣ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਆਏ ਹੋਏ।
ਪ੍ਰਧਾਨ ਜੀ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਆਪਾਂ ਤੁਹਾਡੇ ਤੋਂ ਅ, ਰਾਮਲੀਲਾ ਦੇ ਬਾਰੇ ਚ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਦੁਸਹਿਰਾ ਜੋ ਨੇਕੀ ਦਾ ਬਦੀ ਤੇ ਜਿੱਤ ਦਾ ਪ੍ਰਤੀਕ ਆ, ਉਹਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ਼ਾ ਕਰਦਾ ਕਿ ਤੁਹਾਡਾ ਪਰਿਵਾਰ, ਤੁਸੀਂ ਸਾਰੇ ਸਿਹਤਮੰਦ ਰਹੋਗੇ ਅਤੇ ਮਹਾਨ ਰਮਾਇਣ ਜੀ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਤੇ ਚੱਲਾਂਗੇ। ਬਾਕੀ ਤੁਸੀਂ ਰਾਮਲੀਲਾ ਦੀ ਗੱਲ ਕੀਤੀ ਆ, ਰਾਮਲੀਲਾ ਜੀ ਇੱਕ ਇਸ ਤਰ੍ਹਾਂ ਦਾ ਪੁਰਬ ਹੁੰਦਾ ਇਹਨਾਂ ਦਿਨਾਂ 'ਚ ਜਿਹੜਾ ਪੂਰਾ ਜੋ ਉਹਨਾਂ ਸਮਿਆਂ ਦੇ ਵਿੱਚ, ਉਸ ਯੁੱਗ ਦੇ ਵਿੱਚ ਕਾਂਡ ਵਾਪਰਿਆ, ਉਸ ਨੂੰ ਅੱਖਾਂ ਦੇ ਮੂਹਰੇ ਸਾਕਾਰ ਕਰ ਦਿੰਦਾ। ਉਹ ਰਾਮਲੀਲਾ ਜਿਹੜੀ ਹੈ, ਉਹ ਸਾਨੂੰ ਸਿੱਖਿਆ ਦਿੰਦੀ ਆ ਹਰ ਸਾਲ ਕਿ ਭਾਈ ਆਪਣੇ ਅਸੂਲਾਂ ਤੇ ਦ੍ਰਿੜਤਾ ਨਾਲ ਡਟੇ ਰਹੋ। ਸੋ ਅਸੀਂ ਇਹਦੇ ਤੇ ਪਹਿਰਾ ਦਿੰਦੇ ਹਾਂ, ਸਾਰਾ ਸਾਲ ਚੱਲਦੇ ਹਾਂ ਔਰ ਇਹ ਸਿੱਖਿਆ ਸਾਨੂੰ ਬਲ ਦਿੰਦੀ ਆ। ਬਾਕੀ ਪਾਇਲ ਦੇ ਵਿੱਚ ਬਹੁਤ ਪੁਰਾਣੀ ਰਾਮਲੀਲਾ ਲੱਗਦੀ ਆ ਤੇ ਮਾਲਵਾ ਡ੍ਰਾਮਾਟਿੱਕ ਕਲੱਬ ਖਾਸ ਤੌਰ ਤੇ ਉਹਦੇ ਪਾਤਰ ਬੜੇ ਟ੍ਰੇਨਡ ਨੇ, ਬੜੇ ਵਧੀਆ ਤਰੀਕੇ ਨਾਲ ਉਹ ਰਾਮਲੀਲਾ ਜੀ ਨੂੰ ਲੋਕਾਂ ਦੇ ਸਾਹਮਣੇ ਇੱਕ ਪੂਰੀ ਤਰ੍ਹਾਂ ਨਾਲ ਸਾਕਾਰ ਕਰਕੇ ਰੱਖ ਦਿੰਦੇ ਨੇ। ਵਧਾਈ ਦੇ ਪਾਤਰ ਨੇ ਉਹ ਤੇ ਅਸੀਂ ਧੰਨਵਾਦੀ ਵੀ ਹਾਂ ਕਿ ਉਹ ਲੋਕਾਂ ਨੂੰ ਚੰਗਿਆਈ ਦੇ, ਅਛਾਈ ਦੇ, ਸਚਾਈ ਦੇ ਲੜ ਲਾਉਂਦੇ ਨੇ। ਇੱਕ ਵਾਰ ਫੇਰ ਤੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਪ੍ਰਧਾਨ ਜੀ, ਦੁਸ਼ਹਿਰੇ ਦੇ ਮੌਕੇ ਰਾਵਣ ਦਾ ਦਹਨ ਕੀਤਾ ਜਾਂਦਾ ਹੈ ਜੀ। ਅ, ਅਗਰ ਆਪਾਂ ਅੱਜ ਦੇ ਸਮਾਜ ਦੀ ਗੱਲ ਕਰਦੇ ਹਾਂ ਤਾਂ ਕੋਈ ਤੁਸੀਂ ਰਾਵਣ ਦੇਖਦੇ ਹੋ ਜੀ ਸਮਾਜ, ਅੱਜ ਦੇ ਸਮਾਜ 'ਚ ਕੋਈ ਰਾਵਣ ਹੈਗਾ ਜੀ?
ਪਹਿਲਾਂ ਤਾਂ ਲੱਖਾ ਜੀ, ਆਪਣੇ ਹਲਕਾ ਪਾਇਲ ਨੂੰ ਮਾਣ ਜਾਂਦਾ, ਪਾਇਲ ਸ਼ਹਿਰ ਨੂੰ, ਕਿ ਇੱਥੇ ਰਾਵਣ ਜੀ ਦਾ ਆਦਮ ਆਦਮ ਕੱਦ ਬੁੱਤ ਲਾਇਆ ਹੋਇਆ ਔਰ ਕਿਤੇ ਵੀ ਇਹ ਦੇਖਣ ਨੂੰ ਮਿਲਦਾ ਨਹੀਂ ਹੈਗਾ। ਇਹ ਇੱਕ ਰੇਅਰ ਚੀਜ਼ ਆ ਔਰ ਦੂਰੋਂ ਦੂਰੋਂ ਲੋਕ ਪੂਜਾ ਕਰਨ ਆਉਂਦੇ ਨੇ ਉਹਦੀ। ਇਹਦਾ ਮਤਲਬ ਇਹ ਆ ਕਿ ਰਾਵਣ ਜੀ ਵੀ ਪੂਜਣ ਯੋਗ ਸੀ ਤੇ ਉਹਨਾਂ ਵਿੱਚ ਬਹੁਤ ਸਾਰੀਆਂ ਅਛਾਈਆਂ ਚੰਗਿਆਈਆਂ ਸੀਗੀਆਂ, ਬਹੁਤ ਸਾਰੇ ਗੁਣ ਸੀਗੇ। ਸੋ ਲੋਕ ਉਹਨਾਂ ਨੂੰ ਪੂਜਣ ਆਉਂਦੇ ਨੇ। ਕਿਸੇ ਵੀ ਜਾਤ, ਕਿਸੇ ਵੀ ਵਰਗ, ਕਿਸੇ ਵੀ ਧਰਮ ਦੇ ਸਾਰੇ ਲੋਕ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਨਤਮਸਤਕ ਹੋ ਕੇ ਜਾਂਦੇ ਨੇ। ਇਹ ਆਪਣੇ ਲਈ, ਪਾਇਲ ਵਾਸੀਆਂ ਲਈ ਮਾਣ ਦੀ ਗੱਲ ਆ, ਕਿਉਂਕਿ ਰਾਵਣ ਜੀ ਜੋ ਸੀਗੇ ਚਾਰ ਵੇਦਾਂ ਦੇ ਗਿਆਤਾ ਸੀਗੇ ਔਰ ਇਹ ਠੀਕ ਹੈ ਵੀ ਹਾਲਾਤਾਂ ਦੇ ਵੱਸ ਹੋ ਕੇ ਉਹਨਾਂ ਨੇ ਜੰਗ ਲੜੀ, ਇਹ ਅਲੱਗ ਗੱਲ ਆ, ਪਰ ਫਿਰ ਵੀ ਜੋ ਦੁਸਹਿਰਾ ਉਹ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਆ। ਅਸੀਂ ਸਾਰਿਆਂ ਨੂੰ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਸਾਨੂੰ ਰਾਮਚੰਦਰ ਜੀ ਵੱਲੋਂ ਦਿਖਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ। ਤੇ ਮੇਰੇ ਨਾਲ ਸਟੇਟ ਡੈਲੀਗੇਟ ਸਰਦਾਰ ਤਾਰਾ ਸਿੰਘ ਜੀ ਅਤੇ ਸਟੇਟ ਡਿਸਟ੍ਰਿਕਟ ਡੈਲੀਗੇਟ ਸਤਿਕਾਰਯੋਗ ਮੇਰੇ ਛੋਟੇ ਵੀਰ ਮਨਦੀਪ ਸਿੰਘ ਬੋਪਾਰਾਏ ਸਾਹਿਬ ਬੈਠੇ ਨੇ, ਬਾਕੀ ਤੁਹਾਨੂੰ ਖੁੱਲ੍ਹ ਕੇ ਬਿਆਨ ਕਰ ਸਕਦੇ ਨੇ ਜੀ। ਬਹੁਤ ਬਹੁਤ ਮੁਬਾਰਕ।
ਬੋਪਾਰਾਏ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਦੁਸਹਿਰੇ ਵਾਸਤੇ ਮੇਰੇ ਵੱਡੇ ਵੀਰ ਅਵਤਾਰ ਸਿੰਘ ਨੇ ਜੋ ਵੀ ਗੱਲ ਕਹੀ ਆ, ਬਹੁਤ ਹੀ ਵਿਸਤਾਰਪੂਰਵਕ ਗੱਲ ਇਹਨਾਂ ਨੇ ਸ਼ੇਅਰ ਕਰੀ ਆ। ਇਹਨਾਂ ਦੀ ਗੱਲਾਂ ਨਾਲ ਮੈਂ ਪੂਰਾ ਸਹਿਮਤ ਹਾਂ। ਮੈਂ ਇਸ ਸਹਿਮਤੀ ਦੇ ਨਾਲ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਆਪਣੀ ਦੁਕਾਨ ਵੱਲੋਂ, ਸ਼ਾਪ ਵੱਲੋਂ, ਬੋਪਰਾ ਟ੍ਰੇਡਿੰਗ ਕੰਪਨੀ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ ਜੀ। ਇੰਨਾ ਹੀ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ।
ਬੋਪਰਾ ਸਾਹਿਬ, ਕੋਈ ਤੁਸੀਂ ਰਾਮਲੀਲਾ ਦੇ ਬਾਰੇ ਚ ਗੱਲ ਕਰਨੀ ਚਾਹੁੰਦੇ ਹੋ ਜੀ?
ਮੈਂ ਲੱਖਾ ਜੀ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਕਲਾਕਾਰ ਵੀਰ ਆਪਣੇ ਮਾਲਵਾ ਡ੍ਰਾਮਾਟਿੱਕ ਕਲੱਬ ਪੈ ਵੱਲੋਂ ਜਿਹੜੇ ਕਲਾਕਾਰ ਕਲਾਕਾਰੀ ਪੇਸ਼ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੀ ਉਹ ਆਪਣੇ ਇਸ ਵਿਰਸੇ ਨੂੰ ਮਤਲਬ ਪੂਰਾ ਸਾਂਭੀ ਬੈਠੇ ਆ, ਉਸ ਚੀਜ਼ ਨੂੰ ਆਪਣੇ ਹਰੇਕ ਸਾਲ ਦੀ ਤਰ੍ਹਾਂ ਆਪਣੀ ਕਲਾਕਾਰੀ ਪੇਸ਼ ਕਰਦੇ ਆ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ।
ਬਿਲਕੁਲ ਸਹੀ ਗੱਲ ਹੈ ਬੋਪਰਾ ਸਾਹਿਬ, ਅੱਜ ਕੱਲ ਕਿਸੇ ਕੋਲ ਸਮਾਂ ਨਹੀਂ ਹੈ।
ਹਾਂਜੀ, ਕਿਸੇ ਕੋਲ ਇਸ ਚੀਜ਼
ਦੇਖੋ ਉਹਨਾਂ ਵੱਲੋਂ ਸਮਾਂ ਕੱਢ ਕੇ ਕਿੰਨੀ ਮਿਹਨਤ ਕੀਤੀ ਜਾਂਦੀ ਹੈ।
ਉਹਨਾਂ ਵੱਲੋਂ ਵੀ ਦੇਖੋ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਆਪਣਾ ਸਮਾਂ ਕੱਢ ਕੇ ਇਸ ਚੀਜ਼ ਨੂੰ ਪੇਸ਼ ਕਰਦੇ ਆ, ਇਸ ਨੂੰ ਫਿਰ ਆਪਣੇ ਕਾਰੋਬਾਰ ਵੀ ਦੇਖਦੇ ਆ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਉਸ ਚੀਜ਼ ਨੂੰ ਚੀਜ਼ ਨੂੰ ਮੌਕੇ ਤੇ ਮਤਲਬ ਸਾਂਭ ਕੇ ਉਹਨੂੰ ਪੇਸ਼ ਕਰ ਰਹੇ ਆ, ਉਹ ਕਲਾਕਾਰੀ ਨੂੰ ਵੀ।
ਬੋਪਰਾ ਸਾਹਿਬ, ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋ ਜੀ ਲਾਸਟ ਵਿੱਚ?
ਹਾਂਜੀ ਲੱਖਾ ਜੀ, ਮੈਂ ਲਾਸਟ ਗੱਲ ਇਹ ਕਹਿਣੀ ਚਾਹੁੰਦਾ, ਮੈਨੂੰ ਜੋ ਪਿਛਲੀ ਵਾਰੀ ਦੇਖਿਆ ਆਪਾਂ, ਪਿਛਲੀ ਵਾਰੀ ਹਰੇਕ ਸਾਲ ਇਹ ਲਗਭਗ ਹੋ ਰਿਹਾ ਸੀਗਾ, ਹਰੇਕ ਵਾਰੀ ਦੋ ਦੋ ਟੀਮਾਂ ਲੱਗ ਰਹੀਆਂ ਸੀਗੀਆਂ। ਇਸ ਵਾਰ ਇੱਕ ਗੱਲ ਸੁਣਨ ਨੂੰ ਵਿਚਾਰਿਆ ਵੀ ਇਸ ਵਾਰ ਇੱਕ ਟੀਮ ਹੀ ਕੰਮ ਕਰ ਰਹੀ ਆ। ਨਾਲ ਤਾਂ ਇਹਦੇ ਵਿੱਚ ਪੈਸੇ ਦੀ ਵੀ ਮਤਲਬ ਬਚਤ ਹੋ ਰਹੀ ਆ, ਜਿਹੜਾ ਪ੍ਰਦੂਸ਼ਣ ਦਾ ਕੰਮ ਸੀ ਉਹ ਵੀ ਮਤਲਬ ਘਟ ਗਿਆ। ਇਸ ਚੀਜ਼ ਨੂੰ ਜਿਹੜਾ ਪੈਸਾ ਬਚਤ ਹੋਇਆ ਉਸ ਨੂੰ ਕਈ ਨੇਕ ਕੰਮਾਂ ਲਈ ਵਰਤਿਆ ਜਾਊਗਾ, ਜਿਵੇਂ ਕਿ ਉਧਰ ਹੁਣ ਅੱਜ ਕੱਲ੍ਹ ਹੜ੍ਹ ਆਏ ਸੀਗੇ, ਉਸ ਵਿੱਚ ਵੀ ਕੋਈ ਸਹਾਇਤਾ ਕੀਤੀ ਜਾਊ ਉਹਨਾਂ ਦੀ। ਉਹਦੇ ਵਾਸਤੇ ਵੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਕਾਰਜ ਹੋਇਆ, ਜਿਹੜਾ ਇੱਕ ਪਾਸੇ ਇੱਕ ਹੀ ਇੱਕੋ ਗਰੁੱਪ ਕਮੇਟੀ ਨੇ ਕੰਮ ਕੀਤਾ, ਉਹਨਾਂ ਕਮੇਟੀ ਦਾ ਇਕੱਠੇ ਹੋਣ ਦਾ ਵੀ ਬਹੁਤ ਧੰਨਵਾਦ ਆ। ਇੰਨਾ ਹੀ ਕਹਿੰਦਾ ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਦੁਸਹਿਰੇ ਦੀਆਂ।
ਬੋਪਰਾ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਦੁਸਹਿਰੇ ਦੇ ਮੌਕੇ ਤੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਵਿਚਾਰੇ ਪੇਸ਼ ਕਰਨਾ ਚਾਹੁੰਦਾ, ਜੋ ਕਲੱਬ ਡਰਾਮਾ ਕਲੱਬ ਬਣਿਆ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹ ਸਮਾਜ ਨੂੰ ਬਿਲਕੁਲ ਇਕੱਠਾ ਕਰਕੇ ਰੱਖਦੇ ਨੇ, ਸਮਾਜ ਦੇ ਵਿੱਚ ਵਧੀਆ ਜਿਹੜੀਆਂ ਕੁਰੀਤੀਆਂ ਨੂੰ ਦੂਰ ਕਰਦੇ ਨੇ ਅਤੇ ਸਮਾਜ ਦੇ ਵਿੱਚ ਬਹੁਤ ਵਧੀਆ ਇਹਨਾਂ ਦੀ ਗੱਲ ਜਾਂਦੀ ਹੈ। ਜੋ ਦੋ ਰਾਮਲੀਲਾ ਹੋ ਰਹੀ ਸੀ ਉਹ ਇੱਕ ਹੋ ਗਈ, ਇਹ ਬੜਾ ਵਧੀਆ ਗੱਲ ਹੈ ਇਹਨਾਂ ਦੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਤਲਬ ਇਸ ਤਰ੍ਹਾਂ ਇਕੱਠੇ ਹੋ ਕੇ ਚੱਲਿਆ ਜਾਵੇ ਤਾਂ ਇਹ ਬਹੁਤ ਵਧੀਆ ਗੱਲ ਹੈ, ਸਮਾਜ ਤਰੱਕੀ ਕਰਦਾ ਰਹਿੰਦਾ ਇਹਦੇ ਵਿੱਚ।
ਜਥੇਦਾਰ ਸਾਹਿਬ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਲਾਸਟ ਵਿੱਚ?
ਲੱਖਾ ਜੀ, ਮੈਸੇਜ ਮੈਂ ਇਹ ਦੇਣਾ ਚਾਹੁੰਦਾ ਵੀ ਜੋ ਇਹ ਅਮ, ਡਰਾਮਾ ਕਲੱਬ ਵਧੀਆ ਕੰਮ ਕਰ ਰਹੇ ਨੇ, ਇਹ ਮਤਲਬ ਭਾਈਚਾਰਕ ਸਾਂਝ ਬਹੁਤ ਹੀ ਬਣਾ ਕੇ ਰੱਖਦੇ ਨੇ ਔਰ ਅੱਗੇ ਵਾਸਤੇ ਵੀ ਇਹ ਇਸ ਤਰ੍ਹਾਂ ਚੱਲਦੇ ਰਹਿਣਗੇ। ਆਪਾਂ ਸਾਰੇ ਪੰਜਾਬ ਦੀ ਤਰੱਕੀ ਵਾਸਤੇ ਚੱਲੀਏ ਅਤੇ ਮੈਂ ਇਹਨਾਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਪ੍ਰਧਾਨ ਜੀ, ਬਹੁਤ ਬਹੁਤ ਜਥੇਦਾਰ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।